ਤੰਦੂਰੀ ਨਾਨ ਆ ਜੀ, ਮੱਖਣ ਲਾ ਕੇ, ਮੱਖਣ ਲਾ ਕੇ।
ਹਾਂਜੀ ਦੋਸਤੋ, Hoshiarpur 'ਚ ਜਾਮ ਸ਼ੁਰੂ ਹੋ ਚੁੱਕਿਆ, ਚੈੱਕ ਕਰ ਸਕਦੇ ਹੋ। ਹਜੇ ਆਪਾਂ Hoshiarpur ਬੰਜਰਵਾ ਬਾਈਪਾਸ ਹੀ ਆਏ ਆ ਤੇ ਚੈੱਕ ਕਰ ਸਕਦੇ ਹੋ ਜੀ। ਹਾਂਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਮੈਂ ਹੈਗਾ ਜੀ ਫਿਲਹਾਲ ਲੈਬ ਤੇ, ਤੇ ਸੰਗਤਾਂ ਜਾ ਰਹੀਆਂ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ, ਦੇਖ ਸਕਦੇ ਹੋ। ਤੇ ਇੱਧਰ ਲੱਗਾ ਜੀ ਸਾਹਮਣੇ ਚਾਹ ਪਕੌੜੇ ਦਾ ਲੰਗਰ, ਬਹੁਤ ਹੀ ਸਵਾਦ। ਬਾਹਰ ਲੱਗਾ ਹੋਇਆ ਜੀ ਸੰਗਤਾਂ ਦਾ ਬਹੁਤ ਵੱਡਾ ਮੇਲਾ, ਲੰਗਰ ਕੋਲ ਲੱਗਾ ਹੋਇਆ। ਇਸ ਕਰਕੇ ਦੇਖੋ ਜੀ ਕਿੰਨੀਆਂ ਸੰਗਤਾਂ ਜਾ ਰਹੀਆਂ ਵਾ। ਤੇ ਬਾਕੀ ਦੋਸਤੋ, ਅਸੀਂ ਵੀ ਜਾ ਰਹੇ ਹਾਂ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਤੇ, ਮਤਲਬ ਮੇਲੇ ਤੇ ਨਹੀਂ, ਹੁਣ ਆਪਾਂ ਜਾ ਰਹੇ ਹਾਂ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ, ਜੋ ਤੁਹਾਨੂੰ ਇਸ ਵੀਡੀਓ ਵਿੱਚ ਪੂਰੀ ਯਾਤਰਾ ਦੇਖਣ ਨੂੰ ਮਿਲੂਗੀ। ਅੱਜ ਜਾ ਰਹੇ ਆ Hoshiarpur ਤੋਂ ਮਾਤਾ ਚਿੰਤਪੁਰਨੀ ਜੀ ਯਾਤਰਾ ਕਰ ਰਹੇ ਆ ਤੇ ਮਾਤਾ ਚਿੰਤਪੁਰਨੀ ਭਵਨ ਵਾਲੀ ਸਾਈਡ ਜਾ ਰਹੇ ਆ। ਤੁਹਾਨੂੰ ਵੀ ਦਰਸ਼ਨ ਮੇਲੇ ਕਰਾਉਂਦੇ ਆ ਇਸ ਵੀਡੀਓ ਦੇ ਵਿੱਚ। ਤੇ ਟਾਈਮ ਹੋ ਚੁੱਕਿਆ ਜੀ ਰਾਤ ਦੇ 9 ਵੱਜ ਚੁੱਕੇ ਆ ਤੇ ਸਾਡੀ ਯਾਤਰਾ ਸ਼ੁਰੂ ਹੋ ਰਹੀ ਆ ਹੁਣ ਤੋਂ। ਦੇਖਦੇ ਆ ਕਿੰਨੀ ਦੇਰ ਤੱਕ। ਜੀ ਬੇਟਾ। ਬਾਕੀ ਦੋਸਤੋ, Hoshiarpur ਦੇ ਵਿੱਚ ਅਜੇ ਰੋਡ ਹੈਗਾ ਜੀ ਬਿਲਕੁਲ ਸੁੰਨਾ। ਅਜੇ ਆਪਾਂ ਮਾਤਾ ਚਿੰਤਪੁਰਨੀ ਰੋਡ ਤੇ ਪਹੁੰਚੇ ਨਹੀਂ ਆ, ਅਜੇ ਅਸੀਂ ਹੈਗੇ ਹਰਿਆਣਾ ਰੋਡ ਨੇੜੇ ਕੱਕੋਂ ਲਾਗੇ ਆਏ ਆਪਾਂ। ਤੇ ਬਾਕੀ ਦੇਖਦੇ ਹਾਂ ਮਾਤਾ ਚਿੰਤਪੁਰਨੀ ਰੋਡ ਤੇ ਜਾ ਕੇ ਕਿੰਨਾ ਕੁ ਰਸ਼ ਹੈਗਾ ਜਾਂ ਕਿੰਨੀ ਕੁ ਭੀੜ ਪੈਂਦੀ ਆ, ਕਿੰਨੀਆਂ ਕੁ ਸੰਗਤਾਂ ਜਾ ਰਹੀਆਂ, ਦਿਖਾਉਂਦੇ ਤੁਹਾਨੂੰ ਥੋੜੀ ਦੇਰ ਤੱਕ। ਲਓ ਜੀ, ਪਹੁੰਚ ਗਿਆ ਮਾਤਾ ਚਿੰਤਪੁਰਨੀ ਚੌਂਕ ਤੇ ਲੱਗ ਗਈਆਂ ਜੀ ਰੌਣਕਾਂ ਦਿਖ ਰਹੀਆਂ, ਚੈੱਕ ਕਰ ਸਕਦੇ ਹੋ ਜੀ। ਆ ਸਾਰੇ ਯਾਤਰੀ ਆ ਜਿਹੜੇ ਮਾਤਾ ਚਿੰਤਪੁਰਨੀ ਜਾ ਰਹੇ ਆ ਤੇ ਜਾਂ ਮੇਲਾ ਦੇਖਣ ਜਾ ਰਹੇ ਆ ਮਾਤਾ ਚਿੰਤਪੁਰਨੀ ਜੀ ਦਾ। ਲਾਈਟਾਂ ਦੇਖੋ ਉੱਪਰ ਕਿੰਨੀਆਂ ਸੋਹਣੀਆਂ ਲੱਗ ਰਹੀਆਂ, Hoshiarpur ਮੇਨ ਰੋਡ ਚਿੰਤਪੁਰਨੀ।
ਤੰਦੂਰੀ ਨਾਨ ਆ ਜੀ, ਮੱਖਣ ਲਾ ਕੇ, ਮੱਖਣ ਲਾ ਕੇ।
ਹਾਂਜੀ ਦੋਸਤੋ, Hoshiarpur 'ਚ ਜਾਮ ਸ਼ੁਰੂ ਹੋ ਚੁੱਕਿਆ, ਚੈੱਕ ਕਰ ਸਕਦੇ ਹੋ। ਹਜੇ ਆਪਾਂ Hoshiarpur ਬੰਜਰਵਾ ਬਾਈਪਾਸ ਹੀ ਆਏ ਆ ਤੇ ਚੈੱਕ ਕਰ ਸਕਦੇ ਹੋ ਜੀ।
ਦੇਖ ਸਕਦੇ ਹੋ ਜੀ ਕਿੰਨਾ ਜ਼ਿਆਦਾ ਜਾਮ ਲੱਗ ਗਿਆ ਹੋਇਆ।
ਮਾਸਟਰ ਜੀ, ਰਾਤ ਵਜੇ ਗੱਡੀ ਵਿੱਚ ਆਉਣਾ ਹੀ ਨਹੀਂ ਚਾਹੀਦਾ।
ਔਰ ਗੱਡੀ ਵਾਲਾ ਔਖਾ, ਮੋਟਰਸਾਈਕਲ ਤਾਂ ਚਲੋ ਨਿਕਲ ਹੀ ਜਾਂਦੇ ਆ, ਪਰ ਫਿਰ ਵੀ ਦੋਸਤੋ ਜਾਮ ਚੈੱਕ ਕਰ ਸਕਦੇ ਹੋ ਜੀ ਕਿੰਨਾ।
ਸਾਈਕਲ ਵਾਲੇ ਜ਼ਿਆਦਾ ਨਿਕਲਦੇ ਆ।
ਤੇ ਹਾਂਜੀ ਦੋਸਤੋ, ਆਦਮਵਾਲ ਦੇ ਨੇੜੇ ਆ ਚੁੱਕਿਆ ਜੀ। ਰਸ਼ ਦੇਖੋ ਜੀ ਲੰਗਰ ਦੇ ਵਿੱਚ ਕਿੰਨਾ ਜ਼ਿਆਦਾ ਪਿਆ ਆ। ਉਹ ਪਿੱਛੇ ਤੱਕ ਲਾਈਨਾਂ ਲਾਈਨਾਂ ਹੈ ਜੀ। ਤੇ ਬਾਕੀ ਆ ਮੇਰੇ ਨਾਲ ਜਾਣ ਵਾਲੇ। ਜੈ ਮਾਤਾ ਦੀ, ਜੈ ਮਾਤਾ। ਹਾਂਜੀ ਦੋਸਤੋ, ਪਹੁੰਚ ਚੁੱਕੇ ਆ ਅਸੀਂ ਚੌਹਾਲ ਦੇ ਨੇੜੇ। ਇੱਧਰ ਲੱਗਾ ਬਿਆਸ ਵਾਲਿਆ ਲੰਗਰ, ਬਹੁਤ ਹੀ ਮਸ਼ਹੂਰ ਲੰਗਰ ਲੱਗਦਾ ਜੀ, ਬਹੁਤ ਹੀ ਵਧੀਆ ਤਰੀਕੇ ਨਾਲ ਲਾਉਂਦੇ ਲੰਗਰ। ਤੇ ਬਾਕੀ ਸਾਹਮਣੇ ਜੀ ਮਾਤਾ ਸ਼ੇਰਾਂ ਵਾਲੀ ਦੀ ਮੂਰਤੀ। ਤੇ ਹੁਣੇ ਹੁਣੇ ਅਸੀਂ ਜਾਮ ਤੋਂ ਨਿਕਲੇ ਆ, ਕਮ ਸੇ ਕਮ ਪੌਣੇ ਘੰਟੇ ਦਾ ਜਾਮ ਸੀਗਾ ਆਦਮਵਾਲ ਤੋਂ ਇੱਥੇ ਤੱਕ ਦਾ, ਕਾਫੀ ਲੰਬਾ ਜਾਮ ਸੀਗਾ। ਅੱਗੇ ਦੇਖਦੇ ਆ ਕਿੰਨੀਆਂ ਕੁ ਸੰਗਤਾਂ ਗਈਆਂ ਹੋਈਆਂ, ਕਿਹੋ ਜਿਹਾ ਰਸ਼ ਪੈਂਦਾ ਆ। ਤੇ ਲੰਗਰ ਹੀ ਲੰਗਰ ਲੱਗੇ ਹੋਏ ਜੀ ਸਾਰੇ ਪਾਸੇ, ਚੈੱਕ ਕਰ ਸਕਦੇ ਹੋ। ਪਿੱਛੇ ਵੀ ਕਾਫੀ ਸਾਰੇ ਲੰਗਰ ਅਸੀਂ ਨਹੀਂ ਦਿਖਾਏ ਕਿਉਂਕਿ ਵੀਡੀਓ ਕਾਫੀ ਲੰਬੀ ਚੱਲ ਜਾਣੀ ਸਾਡੀ। ਤੇ ਪੈਦਲ ਸੰਗਤਾਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਹੈਗਾ ਇਕੱਠ, ਬਹੁਤ ਆ ਸੰਗਤਾਂ ਦਾ। ਉਹ ਦੇਖੋ ਜੀ ਮੂਹਰੇ ਵੀ ਜਾ ਰਹੀਆਂ, ਇੱਧਰ ਲੱਗੇ ਹੋਏ ਜੀ ਬਾਜ਼ਾਰ। ਤੇ ਆ ਸਾਹਮਣੇ ਆ ਜੀ ਪੈਦਲ ਸੰਗਤਾਂ ਦੇਖੋ ਜੀ। ਸਾਈਡ ਫੜੀ। ਦੋਸਤੋ, ਜਾਮ ਇੰਨਾ ਹੈਗਾ ਜੀ ਇੱਥੇ, ਗੱਡੀਆਂ ਮਤਲਬ ਧੂੰਆਂ ਮਾਰ ਕੇ ਬੰਦ ਹੋ ਰਹੀਆਂ ਗਰਮ ਹੋ ਹੋ ਕੇ, ਤੇ ਕਲੱਚ ਪਲੇਟਾਂ ਵੀ ਸੜ ਰਹੀਆਂ ਜੀ ਗੱਡੀਆਂ ਦੀਆਂ। ਇਹੋ ਜਿਹਾ ਮਤਲਬ ਮਾਹੌਲ ਹੋਇਆ ਪਿਆ ਆ, ਗੱਡੀਆਂ ਗਰਮ ਹੋ ਹੋ ਕੇ ਬੰਦ ਹੁੰਦੀਆਂ ਪਈਆਂ। ਧੂੰਆਂ ਵੀ ਯਾਨੀ ਕਿ ਇੰਨਾ ਸਮੈਲ ਆ ਰਹੀ ਹੈ, ਦਮ ਘੁੱਟ ਹੋ ਰਿਹਾ ਜੀ ਧੂਏ ਨਾਲ। ਇਹੋ ਜਿਹਾ ਮਾਹੌਲ ਆ, ਚੈੱਕ ਕਰੋ ਜੀ।
ਮੰਗੂਵਾਲ, ਮੰਗੂਵਾਲ, ਮੰਗੂਵਾਲ। ਦੇਖੋ ਜੀ, ਰੌਣਕਾਂ ਕਿੰਨੀਆਂ ਲੱਗੀਆਂ ਆ ਮੰਗੂਵਾਲ ਦੇ ਵਿੱਚ। ਲਓ ਜੀ, ਪੰਜਾਬ ਦੀ ਹੱਦ ਖਤਮ ਹੋਈ ਤੇ ਹਿਮਾਚਲ ਦੀ ਹੱਦ ਹੋ ਗਈ ਸ਼ੁਰੂ। हिमाचल में आपका हार्दिक स्वागत है। ਇੱਥੇ ਕੱਟ ਹੁੰਦੀਆਂ ਜੀ ਗੱਡੀਆਂ ਦੀਆਂ ਪਰਚੀਆਂ। ਸਾਹਮਣੇ ਜੀ RTO office. ਇੱਧਰ ਜਾ ਰਹੀਆਂ ਪੈਦਲ ਸੰਗਤਾਂ ਤੇ ਕਾਫੀ ਸੰਗਤ ਮੇਲਾ ਜੀ। ਅੱਗੇ ਮੈਨੂੰ ਦੂਰੋਂ ਦਿਖ ਰਿਹਾ ਆ, ਕਾਫੀ ਸੰਗਤਾਂ ਜਾ ਰਹੀਆਂ ਜੀ ਪੈਦਲ। ਤੇ ਹੁਣ ਮਾਤਾ ਚਿੰਤਪੁਰਨੀ ਦਰਬਾਰ ਤੱਕ ਸੰਗਤਾਂ ਪੈਦਲ ਹੀ ਜਾਣੀਆਂ ਵਾ ਤੇ ਬਾਈਕਾਂ ਵਾਲੇ ਘੱਟੇ ਹੀ ਮਿਲਣੇ, ਗੱਡੀਆਂ ਵਾਲੇ, ਪੈਦਲ ਸੰਗਤ ਜ਼ਿਆਦਾ ਮਿਲਣੀ ਆ। ਇੱਧਰ ਲਾਇਆ ਸੀਗਾ ਜੀ ਲੰਗਰ ਟਰੱਕ ਵਾਲਿਆਂ ਨੇ ਤੇ ਆਈਸਕ੍ਰੀਮਾਂ ਦਾ ਲੰਗਰ ਲੱਗਾ ਸੀਗਾ। ਦੇਖੋ ਜੀ, ਆਈਸਕ੍ਰੀਮ, ਲੱਸੀ, ਬੱਚਿਆਂ ਲਈ ਸਨੈਕਰਸ ਵਗੈਰਾ, ਕੁਰਕੁਰੇ, ਲੇਜ਼। ਇੱਧਰ ਪਈਆਂ ਜੀ ਸੰਗਤਾਂ ਕਾਫੀ ਰੈਸਟ ਕਰ ਰਹੀਆਂ ਜੀ, ਦੇਖ ਸਕਦੇ ਹੋ। House of ice cream. ਉਧਰ ਹੈਗਾ ਜੀ ਕਾਫੀ ਹਾਊਸ। ਇੱਧਰ ਹੈਗੇ ਜੀ ਆਪਾਂ। ਹਾਏ।
ਆਈ ਨਹੀਂ ਨਾ। ਲੋ ਜੀ, ਗਗਰੇਟ ਪਹੁੰਚ ਚੁੱਕਿਆ ਜੀ ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਰਹਿ ਗਿਆ ਤਾਂ ਕਿਲੋਮੀਟਰ 1.5 ਕਿਲੋਮੀਟਰ ਹੋਰ ਗਗਰੇਟ। ਤੇ ਇਹੋ ਜਿਹਾ ਹੈਗਾ ਜੀ ਗਗਰੇਟ ਦਾ ਮਾਹੌਲ। ਸੜਕਾਂ 'ਚ ਕੁਝ ਖਾਸ ਜਾਮ ਨਹੀਂ ਹੈਗਾ, ਬਸ ਸੰਗਤ ਹੀ ਆ ਰਹੀ ਹੈ ਪੈਦਲ ਜਾਂ ਬਾਈਕਾਂ ਤੇ। ਗੱਡੀਆਂ ਵੀ ਬਹੁਤ ਘੱਟ ਆ, ਕਾਰਾਂ ਵਗੈਰਾ ਜਾਂ ਕਹਿ ਸਕਦੇ ਆ, ਬੱਸਾਂ ਵੀ ਹੈ ਨਹੀਂ ਗੀਆਂ। ਤੇ ਲੋ ਜੀ, ਗਗਰੇਟ ਦੀ ਅਪਡੇਟ ਹੈਗੀ ਹੈ ਜੀ ਇਹ। ਇਸ ਟਾਈਮ ਪੈ ਜਾਂਦਾ ਜੀ ਸੁੰਨਾ, ਮਤਲਬ ਘੱਟ ਹੀ ਸੰਗਤ ਹੁੰਦੀ ਹੈ ਜੀ। ਬਸ ਆ ਦੇਖ ਲਓ, ਪੈਦਲ ਸੰਗਤ ਜਾ ਰਹੀ ਹੈ ਜੀ। ਅੱਗੇ ਤੱਕ ਦੇਖਦੇ ਹਾਂ ਜੀ ਕਿੰਨੇ ਕੁ ਮੇਰੇ ਸਾਡੇ ਨਾਲ ਦੇ ਵੀ ਦੋ ਮੁੰਡੇ ਹੈਗੇ ਆ, ਉਹ ਅੱਗੇ ਨਿਕਲ ਗਏ ਗਗਰੇਟ ਤੋਂ। ਦੇਖੋ ਕਿੱਥੇ ਕੁ ਤੱਕ ਮਿਲਦੇ ਸਾਨੂੰ। ਸਾਹਮਣੇ ਦੇਖੋ ਜੀ, ਕਿੰਨਾ ਵਧੀਆ ਵਿਊ ਆ ਰਿਹਾ ਲਾਈਟਾਂ ਦਾ, ਦੇਖੋ ਜੀ। ਲਓ ਜੀ, ਗਗਰੇਟ ਦਾ ਵਿਊ ਚੈੱਕ ਕਰੋ ਜੀ। ਸੰਗਤਾਂ ਦੇਖੋ ਕਿੰਨੀਆਂ ਘੱਟ ਆ। ਆਪਣੇ ਮੰਗੂਵਾਲ ਪੰਜਾਬ ਵਿੱਚ ਕਿੰਨਾ ਹੀ ਜ਼ਿਆਦਾ ਜਾਮ ਸੀਗਾ, ਤੁਸੀਂ ਦੇਖਿਆ ਮੰਗੂਵਾਲ ਪੰਜਾਬ ਦੇ ਪਿੱਛੋਂ, ਸੌਰੀ, ਪੰਜਾਬ ਮੰਗੂਵਾਲ ਦੇ ਪਿੱਛੇ ਕਿੰਨਾ ਜ਼ਿਆਦਾ ਜਾਮ ਸੀਗਾ। ਤੇ ਇੱਧਰ ਦੇਖੋ ਜੀ, ਵਿਰਲੀਆਂ ਵਿਰਲੀਆਂ ਸੰਗਤਾਂ ਜਾ ਰਹੀਆਂ ਆ ਪੈਦਲ ਯਾਤਰਾ ਤੇ। ਤੇ ਗੱਡੀਆਂ ਮੋਟਰਾਂ ਵੀ ਬਿਲਕੁਲ ਘੱਟ, ਬਾਈਕਾਂ ਵੀ ਦੇਖੋ ਤੁਹਾਡੇ ਸਾਹਮਣੇ ਦੋ ਚਾਰ ਦੋ ਚਾਰ ਆ ਰਹੀਆਂ ਸਾਹਮਣੇ। ਉਹ ਦੇਖੋ ਜੀ, ਸ਼ਿਵਲਿੰਗ ਕਿੱਡਾ ਵੱਡਾ ਆ ਤੇ ਬਹੁਤ ਪਿਆਰਾ ਦਰਬਾਰ ਹੈ। ਮੁਬਾਰਕਪੁਰ ਆ ਚੁੱਕੇ ਦੋਸਤੋ, ਦੇਖ ਸਕਦੇ ਹੋ। ਥੋੜਾ ਰਹਿ ਗਿਆ ਹੋਰ 16 ਕਿਲੋਮੀਟਰ ਤੋਂ ਮਾਤਾ ਚਿੰਤਪੁਰਨੀ ਦਾ ਦਰਬਾਰ। ਤੇ ਰੌਣਕਾਂ ਕੁਛ ਇਦਾਂ ਆ ਮੁਬਾਰਕਪੁਰ ਦੀਆਂ, ਇੱਥੇ ਥੋੜਾ ਰਸ਼ ਪੈ ਜਾਂਦਾ ਜੀ। ਇੱਥੇ ਆ ਰਹੇ ਜੀ, ਰਾਏ ਜੁਝਾਰ ਆਏ ਹੋਏ ਆ ਤੇ ਬਾਕੀ ਹੋਰ ਕਾਫੀ ਸਾਰੇ ਕਲਾਕਾਰ। ਪੰਡਾਲ ਦੇਖੋ ਜੀ, ਕਿੰਨਾ ਵਧੀਆ ਸਜਿਆ ਹੋਇਆ।
ਮੰਗੂ ਲਾਲ ਸ਼ਰਮਾ ਜੀ ਦਿੱਲੀ ਤੋਂ 11,000 ਰੁਪਇਆ, ਨਵਨ ਸ਼ਰਮਾ ਦਸੂਹਾ ਤੋਂ 5200 ਰੁਪਇਆ, ਰਾਮ ਜੀ ਜਲੰਧਰ ਤੋਂ 5200 ਰੁਪਇਆ।
ਲੋ ਜੀ, ਇੱਥੇ ਪੈ ਗਿਆ ਹੋਇਆ ਰਸ਼ ਜਲੰਧਰ ਨੰਗਲ ਫਤਿਹ ਖਾਂ ਵਾਲਿਆਂ ਦੇ, ਜਾਮ ਲੱਗ ਗਿਆ ਹੈ ਜਾਮ। ਬਾਕੀ ਰਾਤ ਦੇ ਵੱਜ ਗਏ 11:30 ਤੇ ਬਟਾਲਾ ਵਾਲੇ ਲੰਗਰ ਭੰਡਾਰਾ ਚੱਲ ਰਿਹਾ ਤੇ ਇੱਥੇ ਪੀਵਾਂਗੇ ਆਪਾਂ ਚਾਹ। ਆਹਿਲ, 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 ਕਿੱਦਾਂ ਲੱਗ ਰਿਹਾ ਫਿਰ ਰਸ਼ ਦੇ ਵਿੱਚ? ਨਿਕਲਿਆ ਧੂਆਂ, ਨੀਂਦ ਲੱਗੀ ਹੁਣ?
ਹਾਂਜੀ ਦੋਸਤੋ, ਰਾਤ ਦੇ 12 ਵਜੇ ਮਾਤਾ ਚਿੰਤਪੁਰਨੀ ਜੀ ਰੋਡ ਚੈੱਕ ਕਰ ਸਕਦੇ ਹੋ ਜੀ, ਸੰਗਤਾਂ ਜਾ ਰਹੀਆਂ ਹੱਲੇ ਵੀ ਵਿੱਚ ਵਿੱਚ ਥੋੜ੍ਹੀ ਥੋੜ੍ਹੀ ਦੂਰੀ ਤੇ। ਆਹ ਲੋ ਜੀ, ਸਾਹਮਣੇ ਭਾਈ ਸਾਹਿਬ ਇਕੱਲੇ ਪੈਦਲ ਜਾ ਰਹੇ ਆ। ਥੋੜ੍ਹੀ ਥੋੜ੍ਹੀ ਦੂਰੀ ਤੇ 5-5, 10-10 ਜਣੇ ਸੰਗਤਾਂ ਜਾ ਹੀ ਰਹੀਆਂ ਜੀ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਪਹੁੰਚ ਗਏ ਜੀ ਬਿਲਕੁਲ ਭਰਵਾਈ ਦੇ ਲਾਗੇ, ਰਹਿ ਗਿਆ ਥੋੜਾ ਹੋਰ। ਹੋਰ ਇੱਧਰ ਸੰਗਤਾਂ ਆ ਰਹੀਆਂ ਆ ਦਰਸ਼ਨ ਕਰਕੇ। ਦੇਖੋ ਜੀ ਕਿੰਨਾ ਵੱਡਾ ਗਰੁੱਪ ਆ ਰਿਹਾ ਤੇ ਦਿਨ ਰਾਤ ਚਾਲਾ ਚੱਲਿਆ ਰਹਿੰਦਾ ਮਾਤਾ ਰਾਣੀ ਦੇ ਭਗਤਾਂ ਦਾ।
ਦੀ ਅੱਖ ਦੇਖੋ।
ਹਾਂਜੀ ਦੋਸਤੋ, ਪਹੁੰਚ ਚੁੱਕੇ ਜੀ ਅਸੀਂ ਭਰਵਾਈ, ਸਾਹਮਣੇ ਹੈ ਜੀ ਗੇਟ। ਤੇ ਅਗਲੇ ਬਲੌਗ 'ਚ ਤੁਹਾਨੂੰ ਦਰਸ਼ਨ ਕਰਾਉਂਦੇ ਆ ਮਾਤਾ ਰਾਣੀ ਦੇ ਸੋਹਣੇ ਸੋਹਣੇ ਭਵਨਾਂ ਦੇ। ਤੇ ਅੱਜ ਦੇ ਬਲੌਗ 'ਚ ਇੰਨਾ ਹੀ। ਅਗਰ ਨਵੇਂ ਹੈਗੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਵੀ ਜ਼ਰੂਰ ਲਾਈਕ ਕਰ ਦਿਓ। ਚਲੋ ਦੋਸਤੋ, ਮਿਲਦੇ ਆ ਅਗਲੇ ਬਲੌਗ 'ਚ ਤੁਹਾਨੂੰ। ਜੈ ਮਾਤਾ ਦੀ।